ਅੱਜ ਬੁਢਲਾਡਾ ਵਿੱਚ ਤਿਰੰਗਾ ਯਾਤਰਾ ਕੱਢੀ ਗਈ, ਜਿਸ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਹਵਾਨ ਕੀਤਾ ਕਿ ਹਰ ਇੱਕ ਘਰ, ਹਰ ਇੱਕ ਦੁਕਾਨ ਤੇ ਤਿਰੰਗਾ ਝੰਡਾ ਲਹਿਰਾਉਣਾ ਚਾਹੀਦਾ ਹੈ। ਹਰ ਸ਼ਹਿਰ ਵਿੱਚ ਤਿਰੰਗਾ ਯਾਤਰਾਵਾਂ ਕੱਢੀਆਂ ਜਾਣ ਤਾਂ ਜੋ ਦੇਸ਼ ਵਿੱਚ ਇੱਕ ਸਬੂਤ ਦਿੱਤਾ ਜਾਵੇ ਕਿ ਸਾਰੇ ਵਰਗ ਦੇ ਲੋਕ ਭਾਰਤ ਦੇ ਨਾਲ ਖੜੇ ਹਨ, ਜਿਸ ਦੇ ਚਲਦਿਆਂ ਹਰ ਇੱਕ ਸ਼ਹਿਰ 'ਚ ਤਿਰੰਗਾ ਯਾਤਰਾਵਾਂ ਕੱਢੀਆਂ ਜਾ ਰਹੀਆਂ ਹਨ ਅਤੇ ਦੇਸ਼ ਵਾਸੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ। ਅੱਜ ਬੁਢਲਾਡਾ ਵਿੱਚ ਵੀ 120 ਫੁੱਟ ਤਿਰੰਗੇ ਝੰਡੇ ਨਾਲ ਸਮਾਜਿਕ, ਧਾਰਮਿਕ ਤੇ ਸਕੂਲ ਦੇ ਬੱਚਿਆਂ ਵੱਲੋਂ ਯਾਤਰਾ ਕੱਢੀ ਗਈ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਇੱਕ ਖੁਆਬ ਸੀ ਵੀ ਹਰੇਕ ਘਰ ਤੇ ਤਿਰੰਗਾ ਲਹਿਰਾਇਆ ਜਾਵੇ ਤਾਂ ਕਿ ਦੇਸ਼ ਵਾਸੀਆਂ 'ਚ ਇੱਕ ਰਾਸ਼ਟਰੀ ਭਾਵਨਾ ਜਾਗੇ, ਦੇਸ਼ ਦਾ ਸਨਮਾਨ, ਝੰਡੇ ਦਾ ਸਨਮਾਨ ਹੋਵੇ ਤੇ ਹਰੇਕ ਦੁਸ਼ਮਣ ਦੇਸ਼ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਸਾਰਾ ਦੇਸ਼ ਇੱਕ ਮੁੱਠ ਹੈ। ਇਸ ਗੱਲ ਲਈ ਅੱਜ ਸਾਰੇ ਹੀ ਜਿਨ੍ਹਾਂ ਦਾ ਸਹਿਯੋਗ ਰਿਹਾ, ਬੜੇ ਧੰਨਵਾਦੀ ਹਾਂ। ਇਹਦੇ 'ਚੋਂ ਬਹੁਤੀਆਂ ਸੰਸਥਾਵਾਂ, ਬੱਚੇ, ਸਾਰੇ ਸ਼ਹਿਰ ਨਿਵਾਸੀ, ਹਰੇਕ ਵਰਗ ਦਾ ਬੰਦਾ ਸ਼ਾਮਲ ਹੋਇਆ। ਇਸ ਗੱਲ ਲਈ ਬੜੇ ਰਿਣੀ ਆ ਸਾਰੇ ਸ਼ਹਿਰ ਨਿਵਾਸੀਆਂ ਦੇ, ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਨੂੰ ਬੜਾ ਕਾਮਯਾਬ ਕਰਿਆ। ਇਹਦੇ ਵਿੱਚ ਅਸੀਂ ਅੱਜ 121 ਫੁੱਟ ਦਾ ਲੰਬਾ ਤਿਰੰਗਾ ਝੰਡਾ ਲੈ ਕੇ ਸ਼ੋਭਾ ਯਾਤਰਾ ਕੱਢੀ ਸੀਗੀ, ਜਿਹੜੀ ਸਾਰੀ ਮੰਡੀ ਦੇ ਮੁੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਆਖਰ ਸੰਪੰਨ ਤੇ ਆਈ ਹੈ ਤੇ ਰਾਮਲੀਲਾ ਗਰਾਊਂਡ ਵਿੱਚ ਇਸ ਦਾ ਸਮਾਪਤ ਸਮਾਰੋਹ ਕਰਿਆ ਤੇ ਬੜਾ ਮਨ ਨੂੰ ਇਸ ਗੱਲ ਦੀ ਖੁਸ਼ੀ ਹੈ, ਉਲਾਸ ਹੈ, ਲੋਕਾਂ ਦਾ ਉਤਸ਼ਾਹ ਦੇਖ ਕੇ ਬੜਾ ਮਨ ਪ੍ਰਸੰਨ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਆਹਵਾਨ ਕੀਤਾ ਹੈ, ਹਰ ਘਰ ਦੇ ਵਿੱਚ, ਹਰ ਦੁਕਾਨ ਦੇ ਵਿੱਚ, ਹਰ ਇੱਕ ਵਪਾਰਕ ਸਥਾਨ ਦੇ ਉੱਤੇ ਤਿਰੰਗਾ ਝੰਡਾ ਜਿਹੜਾ ਹੈਗਾ ਲਹਿਰਾਉਣਾ ਚਾਹੀਦਾ ਹੈ ਔਰ ਹਰ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਤਿਰੰਗਾ ਯਾਤਰਾ ਕੱਢੀ ਜਾਣ, ਤਾਂ ਜੋ ਦੇਸ਼ ਦੇ ਵਿੱਚ ਇੱਕ ਸਬੂਤ ਆਪਾਂ ਦਈਏ ਵੀ ਅਸੀਂ ਦੇਸ਼ ਦੇ ਨਾਲ ਖੜ੍ਹੇ ਹਾਂ, ਅਸੀਂ ਭਾਰਤ ਦੇ ਨਾਲ ਖੜ੍ਹੇ ਹਾਂ ਔਰ ਸਾਰੇ ਅਸੀਂ ਭਾਰਤ ਵਾਸੀ ਇੱਕ ਹਾਂ। ਇਹਦੇ ਵਾਸਤੇ ਜਿਹੜੀ ਹੈਗੇ ਨੇ ਸਾਰੇ ਸਾਰੇ ਥਾਵਾਂ ਤੇ ਉਹ ਇਹ ਤਿਰੰਗਾ ਯਾਤਰਾ ਜਿਹੜੀ ਕੱਢੀ ਜਾ ਰਹੀਆਂ ਨੇ, ਜਿਹਦੇ 'ਚ ਕੱਲ੍ਹ ਮਾਨਸਾ ਦੇ ਵਿੱਚ ਕੱਢੀ ਸੀ, ਅੱਜ ਬੁਢਲਾਡਾ ਦੇ ਵਿੱਚ 120 ਫੁੱਟ ਤਿਰੰਗਾ ਝੰਡੇ ਨਾਲ ਪੂਰੇ ਸ਼ਹਿਰ ਦੇ ਸਹਿਯੋਗ ਨਾਲ, ਜਿਹ 'ਚ ਸਾਰੀਆਂ ਧਾਰਮਿਕ, ਸਮਾਜਿਕ ਔਰ ਸਕੂਲਾਂ ਦੇ ਬੱਚਿਆਂ ਨੇ ਬਹੁਤ ਚੜ੍ਹ ਕੇ ਇਹਦੇ ਵਿੱਚ ਉਤਸ਼ਾਹ ਨਾਲ ਭਾਗ ਲਿਆ। ਔਰ ਮੈਂ ਸਾਰਿਆਂ ਹੀ ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦੇ ਵਿੱਚ ਭਾਗ ਲਿਆ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦਾ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਹੈ।
ਇਸ ਮੌਕੇ ਜ਼ਿਲ੍ਹਾ ਪ੍ਰਧਾਨ ਰਾਕੇਸ਼ ਜੈਨ, ਕਾਕਾ ਅਮਰਿੰਦਰ ਸਿੰਘ, ਕੁਸ਼ ਪੁਨੀਤ ਸਿੰਗਲਾ, ਮਨਿੰਦਰ ਸਿੰਘ, BJP worker master Kulwant Singh ਅਤੇ ਹੋਰ ਧਾਰਮਿਕ ਸੰਸਥਾ ਦੇ ਆਗੂ ਹਾਜ਼ਰ ਸਨ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।